ਸ਼ੁੱਕਰਵਾਰ ਨੂੰ chandigarh 'ਚ ਪੁਲਿਸ ਦਾ ਇੱਕ ਸਿੱਖ ਨੌਜਵਾਨ ਨਾਲ ਚਲਾਨ ਨੂੰ ਲੈ ਕੇ ਵਿਵਾਦ ਹੋ ਗਿਆ। ਦਰਅਸਲ ਦਿੱਲੀ ਨੰਬਰ ਦੀ ਇੱਕ ਕਾਰ 'ਚ ਦੋ ਨੌਜਵਾਨ ਸਵਾਰ ਸਨ। ਪੁਲਿਸ ਨੇ ਉਹਨਾਂ ਤੇ ਓਵਰ ਸਪੀਡ ਦਾ ਇਲਜ਼ਾਮ ਲਗਾ ਕੇ ਚਲਾਨ ਕੱਟ ਦਿੱਤਾ। ਨੌਜਵਾਨ ਵੱਲੋਂ ਪੁਲਿਸ ਤੇ ਗਾਲਾਂ ਕੱਢਣ ਦੇ ਇਲਜ਼ਾਮ ਲਗਾਏ ਗਏ ਨੇ।
ਰੋਕ ਲਈ ਇੱਥੇ ਤੇ ਹੱਥੋਂ ਪਾਈ ਵੀ ਕੀਤੀ ਮੁੰਡੇ ਨਾਲ।
ਹੂੰ। ਅੱਛਾ, ਕੀ ਅਹ, ਕੋਈ ਮਾਰਕੁੱਟ ਵੀ ਕੀਤੀ ਹੈ, ਕੁੱਟਿਆ ਵੀ ਉਹਨੂੰ?
ਹਾਂ, ਉਹਦੇ ਥੱਪੜ ਲਾਏ ਆ ਭਾਜੀ ਬੈਠਦੇ ਹੋਏ, ਗੱਡੀ 'ਚ ਬਿਠਾਇਆ ਉਹਨੂੰ, ਉਹਦੀ ਪੱਗ ਪੱਗ ਵੀ ਉਤਾਰੀ ਗਈ ਆ।
ਪੁਲਿਸ ਨੇ ਕਾਰ ਸਵਾਰਾਂ ਤੇ ਸ਼ਰਾਬ ਪੀ ਕੇ ਹੰਗਾਮਾ ਕਰਨ ਦੇ ਇਲਜ਼ਾਮ ਲਗਾਏ ਨੇ।
ਓਵਰ ਸਪੀਡ ਆ ਰਿਹਾ ਸੀ, ਠੀਕ ਹੈ, ਇਹਦਾ ਚਲਾਨ ਕਰਿਆ। ਚਲਾਨ ਕੀ ਕੀਤਾ ਨਾ ਆਪਣੇ ਕੀ ਕੀ ਹਾਂ, ਇਹਨੇ ਸ਼ਰਾਬ ਪੀਤੀ ਵੀ ਹੈ ਤੇ ਖੁਰਦਮ ਮਚਾ ਰਿਹਾ, ਚਲਾਨ ਕ- ਤੇ ਬਚਣ ਦੇ ਮਾਰਿਆ।
ਨਹੀਂ ਨਹੀਂ, ਮੈਂ ਨਹੀਂ ਚਲਾਨ ਕਰਿਆ, ਸ਼ਰਾਬ ਪੀਤੀ ਵੀ ਹੈ।
ਕਿੰਨੇ ਬੰਦੇ ਹੈਗੇ ਨੇ?
ਈਓ ਤੇ ਪੀਸੀਆਰ ਬੁਲਾ ਲਏ, ਠੀਕ ਹੈ।
ਤਿੰਨ ਤਿੰਨ ਬੰਦੇ ਆ।
ਹਾਂ, ਦੋ ਤਿੰਨ ਦੋ ਤਿੰਨ ਬੰਦੇ
ਇਹਨਾਂ ਇਹਨਾਂ ਨੇ ਪੁਲਿਸ ਤੇ ਵੀ ਹਮਲਾ ਕੀਤਾ?
ਹੈ ਜੀ।
ਪੁਲਿਸ ਤੇ ਵੀ ਹਮਲਾ ਕੀਤਾ?
ਮੈਂ ਥੋੜਾ ਜਿਹਾ ਚਲਾਨ ਕਰਨ ਦੇ ਵਿੱਚ ਰੁਕਾਵਟ ਪਾ ਰਿਹਾ।
ਅੱਛਾ।
ਹਾਂ।
chandigarh ਤੋਂ ਪ੍ਰਹਿਲਾਦ, jagbani tv.